ਸਤਿ ਸ੍ਰੀ ਅਕਾਲ ਦੋਸਤੋ, ਦੇਸੀ ਮੁਰਗੀ ਪਾਲਣ। ਠੰਡ ਦਾ ਮੌਸਮ ਚੱਲ ਰਿਹਾ ਹੈ ਤੇ ਕੜਾਕੇਦਾਰ ਠੰਡ ਪੈ ਰਹੀ ਹੈ ਤੇ ਦੇਸੀ ਮੁਰਗੀ ਨੂੰ ਠੰਡ ਲੱਗ ਚੁੱਕੀ ਹੈ ਤੇ ਬਿਮਾਰੀਆਂ ਨੇ ਘੇਰ ਰੱਖਿਆ ਹੈ। ਤੇ ਅੱਜ ਤੁਹਾਨੂੰ ਦੇਸੀ ਮੁਰਗੀ ਨੂੰ ਜਿਹੜੀਆਂ ਠੰਡ 'ਚ ਬਿਮਾਰੀਆਂ ਆਉਂਦੀਆਂ ਹਨ, ਬਿਮਾਰੀਆਂ ਨੂੰ ਰੋਕਣ ਲਈ ਦਵਾਈਆਂ ਦੱਸੀਆਂ ਜਾਣਗੀਆਂ। ਤਾਂ ਪੂਰੀ ਵੀਡੀਓ ਦੇਖੋ ਤਾਂ ਜੋ ਤੁਹਾਨੂੰ ਸਮਝ ਆ ਸਕੇ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਹੋਰ ਮੁਰਗੀ ਪਾਲਣ ਦੀਆਂ ਨਵੀਆਂ ਤੋਂ ਨਵੀਆਂ ਵੀਡੀਓ ਪਤਾ ਲੱਗ ਸਕਣ। ਤਾਂ ਮੁਰਗੀ ਦੀਆਂ ਬਿਮਾਰੀਆਂ ਦੂਰ ਕਰਨ ਲਈ ਤੁਹਾਨੂੰ ਦਵਾਈਆਂ ਦੱਸੀਆਂ ਜਾਣਗੀਆਂ ਠੰਡ ਤੋਂ ਬਚਾਉਣ ਲਈ। ਤੇ ਮੁਰਗੀ ਦੇਖੋ ਘਰ ਘਰ ਦੀ ਆਵਾਜ਼ ਕਰ ਰਹੀ ਹੈ, ਜਿਵੇਂ ਇਹਨਾਂ ਦੀਆਂ ਨਾਸਾਂ 'ਚੋਂ ਕੁਝ ਧੂੜ ਘੱਟਾ ਜੰਮਿਆ ਹੈ ਜਾਂ ਠੰਡਾ ਪਾਣੀ ਪੀ ਕੇ ਇਹਨਾਂ ਦੇ ਸਰੀਰ ਜਾਮ ਹੋ ਗਏ ਹਨ, ਤਾਂ ਇਹਨਾਂ ਨੂੰ ਕਾਫੀ ਬਿਮਾਰੀਆਂ ਲੱਗ ਜਾਂਦੀਆਂ ਹਨ। ਬਿਮਾਰੀ ਜਿਵੇਂ CRD ਬਿਮਾਰੀ ਤੇ ਹੋਰ ਇਹਨਾਂ ਨੂੰ ਇਨਫੈਕਸ਼ਨ, ਬੈਕਟੀਰੀਆ, ਜਿਵੇਂ ਫਾਰਮ ਦੀ ਸਫਾਈ ਨਹੀਂ ਹੋਈ ਤਾਂ ਬੈਕਟੀਰੀਆ ਆਦਿ ਫੈਲਣ ਦਾ ਇਹਨਾਂ ਨੂੰ ਡਰ ਹੋ ਸਕਦਾ ਹੈ। ਤਾਂ ਇਹਨਾਂ ਬਿਮਾਰੀਆਂ ਨੂੰ ਰੋਕਣ ਲਈ ਦਵਾਈਆਂ ਕਿਹੜੀਆਂ ਕਿਹੜੀਆਂ ਦਿੱਤੀਆਂ ਜਾਂਦੀਆਂ ਹਨ, ਤਾਂ ਤੁਹਾਨੂੰ ਦਵਾਈਆਂ ਦਿਖਾਈਆਂ ਜਾਣਗੀਆਂ। ਲੈ ਚੱਲਦੇ ਹਾਂ ਦਵਾਈਆਂ ਵੱਲ। ਇਹ ਦਵਾਈਆਂ ਹਨ ਦੋ। ਪਹਿਲੀ ਦਵਾਈ ਦਾ ਨਾਮ ਰਸਪੀਰੋਨ, ਰਸਪੀਰੋਨ। ਤਾਂ ਦੂਜੀ ਦਵਾਈ ਹੈ ਰਸਫਲੋਕਸ ਫੋਰਟ।
ਇਹ ਦਵਾਈਆਂ ਮੁਰਗੀ ਨੂੰ CRD ਹੋ ਜਾਵੇ ਜਾਂ ਠੰਡ ਲੱਗ ਜਾਵੇ ਤਾਂ ਇਹ ਦੋਨੋਂ ਦਵਾਈਆਂ ਮਿਲਾ ਕੇ ਦੇਣੀਆਂ ਹੁੰਦੀਆਂ ਹਨ। ਜਿੱਦਾਂ 500 ਮੁਰਗੀਆਂ ਹਰ ਰੋਜ਼ 25 ਤੋਂ 20 ਲੀਟਰ ਪਾਣੀ ਪੀਂਦੀਆਂ ਹਨ, ਤਾਂ ਉਹਨਾਂ ਮੁਰਗੀਆਂ ਨੂੰ ਇਹ ਦੋ ਦੋ ਢੱਕਣ ਪਾਣੀ 'ਚ ਮਿਲਾ ਕੇ ਹਰ ਰੋਜ਼ ਦਿੱਤੀ ਜਾਂਦੀ ਹੈ। ਲਗਾਤਾਰ 5 ਦਿਨ ਪਾਉਣ ਨਾਲ ਮੁਰਗੀਆਂ ਦੀਆਂ ਬਿਮਾਰੀਆਂ ਦੂਰ ਹੋ ਜਾਣਗੀਆਂ। ਤਾਂ ਲਗਾਤਾਰ 2 ਦਿਨ ਇਹ ਦਵਾਈਆਂ ਚਲਾਉਣੀਆਂ ਹਨ, ਤਾਂ ਤੀਜੇ ਦਿਨ ਇੱਧਰ ਰੱਖੀਆਂ ਹਨ ਦਵਾਈਆਂ, ਲਿਕਸਨ ਪਾਊਡਰ ਆਉਂਦਾ ਹੈ ਤੇ ਬਰੋਟਿਨ ਤੇ ਵੈਮਰਲ, ਇਹ ਦਵਾਈਆਂ ਹਨ। ਇਹ ਤੀਜੇ ਦਿਨ ਦਵਾਈਆਂ ਇੱਕ ਟਾਈਮ ਸ਼ੁਰੂ ਕਰਨੀਆਂ ਹਨ, ਤਾਂ ਮੁਰਗੀਆਂ ਦਾ ਕਾਫੀ ਰਿਜ਼ਲਟ ਮਿਲੇਗਾ। ਇਹ ਲਗਾਤਾਰ 5 ਦਿਨ ਦਵਾਈਆਂ ਦੇਣੀਆਂ ਹਨ। ਇਹ ਤੀਜੇ ਦਿਨ ਬਾਅਦ ਦਵਾਈਆਂ ਸ਼ੁਰੂ ਕਰਨੀਆਂ ਹਨ, ਤਾਂ ਮੁਰਗੀ ਦਾ weight ਵੀ ਵਧੇਗਾ ਤੇ ਮੁਰਗੀ ਸਵਸਥ ਰਹੇਗੀ ਤੇ ਖਾਵੇ ਪੀਵੇਗੀ ਵੀ ਵਧੀਆ ਤਰੀਕੇ ਨਾਲ। ਇਹ ਦਵਾਈਆਂ ਜੜ੍ਹ ਤੋਂ ਹੀ ਬਿਮਾਰੀ ਖਤਮ ਕਰ ਦੇਣਗੀਆਂ। ਤਾਂ ਮੁਰਗੀ ਦੀ ਜਿੰਨੀ ਵੀ ਠੰਡ ਲੱਗੀ ਹੋਈ ਹੈ, ਮੁਰਗੀ ਨੂੰ ਇਹ ਦਵਾਈਆਂ ਠੀਕ ਕਰ ਦੇਣਗੀਆਂ। ਇਹ ਦਵਾਈਆਂ ਵਰਤਣ ਨਾਲ ਹੀ ਮੁਰਗੀ ਦੀਆਂ ਸਾਰੀਆਂ ਬਿਮਾਰੀਆਂ ਦੂਰ ਹੋ ਜਾਣਗੀਆਂ। ਬਲਕਿ ਹੋਰ ਕੋਈ ਦਵਾਈਆਂ ਤਾਂ ਆਉਂਦੀਆਂ ਹਨ, ਪਰ ਉਹਨਾਂ ਨੂੰ ਪਾਉਣ ਨਾਲ ਜ਼ਿਆਦਾ ਬਿਮਾਰੀ ਨਹੀਂ ਜਾਵੇਗੀ। ਇਹਨਾਂ ਦਵਾਈਆਂ ਨੂੰ ਪਾਉਣ ਲਈ ਬਿਮਾਰੀ ਤੇਜ਼ੀ ਨਾਲ ਹੀ ਜਾਵੇਗੀ। ਤਾਂ ਇਹ ਦਵਾਈਆਂ ਤੁਹਾਨੂੰ ਜੋ ਮੁਰਗੀਆਂ ਦੀਆਂ ਦਵਾਈਆਂ ਵੇਚਦੇ ਹਨ ਜਾਂ ਕਈ ਸ਼ਹਿਰਾਂ 'ਚੋਂ ਵੱਡੇ ਮੈਡੀਕਲ ਹੁੰਦੇ ਹਨ, ਪਸ਼ੂਆਂ ਦੀਆਂ ਜਾਂ ਮੁਰਗੀਆਂ ਦੀਆਂ ਦਵਾਈਆਂ ਵੇਚਦੇ ਹਨ, ਉਹਨਾਂ ਤੋਂ ਦਵਾਈਆਂ ਤੁਹਾਨੂੰ ਇਹ ਮਿਲ ਜਾਣਗੀਆਂ।